ਅੱਜ ਸਰਕਾਰੀ ਪੌਲੀਟੈਕਨਿਕ ਕਾਲਜ ਬਟਾਲਾ ਵਿਖੇ ਪ੍ਰਿੰਸੀਪਲ ਦਵਿੰਦਰ ਸਿੰਘ ਭੱਟੀ ਦੀ ਅਗਵਾਈ ਵਿੱਚ ਐਨਐਸਐਸ ਯੂਨਿਟ ਵੱਲੋਂ ਕੌਮੀ ਯੁਵਾ ਦਿਵਸ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸਵਾਮੀ ਵਿਵੇਕਾਨੰਦ ਜੀ ਦੀ ਜੀਵਨੀ ਉੱਤੇ ਚਾਨਣਾ ਪਾਇਆ। ਇਸ ਮੌਕੇ ਪ੍ਰਿੰਸੀਪਲ ਦਵਿੰਦਰ ਸਿੰਘ ਭੱਟੀ ਅਤੇ ਹੋਰ ਵਿਭਾਗੀ ਮੁਖੀਆਂ ਨੇ ਸ਼ਿਰਕਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਅਤੇ ਹੋਰ ਸਮਾਜਿਕ ਕੁਰੀਤੀਆਂ ਤੋਂ ਦੂਰ ਰਹਿਣ ਦੀ ਪ੍ਰੇਰਿਤ ਕੀਤਾ। ਆਓ ਦੇਖਦੇ ਹਾਂ ਪ੍ਰੋਗਰਾਮ ਦੀਆਂ ਝਲਕੀਆਂ।
ਤੇ ਇਹਦੀ ਸ਼ੁਰੂਆਤ ਹੈ ਅੱਜ। ਅੱਜ ਨੈਸ਼ਨਲ ਯੁਵਾ ਦਿਵਸ ਆ, rashtriy Yuva Divas, national Youth Day। ਧਰਮਾਂ ਨਾਲ ਦੱਸਿਆ, ਤੁਹਾਡੇ ਚੋਂ ਕਿਹਨੂੰ ਕਿਹਨੂੰ ਪਤਾ ਸੀ? ਹੱਥ ਖੜਾ ਕਰੋ।
ਨਹੀਂ, ਕਿਸੇ ਨੂੰ ਨਹੀਂ ਪਤਾ।
ਕਿਸੇ ਨੂੰ ਨਹੀਂ ਪਤਾ। ਇਹੋ ਦੱਸਣ ਵਾਸਤੇ ਤੁਹਾਨੂੰ ਅਸੀਂ ਸੱਦਿਆ ਵਾ ਵੀ ਕਿਉਂ ਮਨਾਇਆ ਜਾਂਦਾ ਵਾ।
ਅੱਜ ਹੈਗਾ ਸਵਾਮੀ ਵਿਵੇਕਾਨੰਦ ਜੀ ਦਾ ਜਨਮ ਦਿਨ। ਸਵਾਮੀ ਵਿਵੇਕਾਨੰਦ ਜੀ ਜਿਹੜੇ ਨੇ, ਉਹ ਸਾਡੇ ਜਿਹੜਾ ਭਾਰਤ ਹੈ, ਉਹਦੇ ਬਹੁਤ ਮਹਾਨ ਇੱਕ ਜਿਹੜੇ ਨੇ ਸੰਤ ਸੈਨਿਕ ਹੋਏ ਨੇ। ਜਿਹੜਾ ਉਹਨਾਂ ਦਾ ਜਨਮ ਦਿਨ ਆ, ਉਹ 12 ਜਨਵਰੀ ਨੂੰ ਹੁੰਦਾ ਹੈ। 1863 ਉਹਨਾਂ ਦਾ ਜਨਮ ਹੋਇਆ ਸੀ। ਤੇ ਉਹਨਾਂ ਦੇ ਜਨਮ ਦਿਨ ਨੂੰ ਗਵਰਨਮੈਂਟ ਆਫ ਇੰਡੀਆ ਜਿਹੜੀ ਹੈ ਯੁਵਾ ਦਿਵਸ, ਯਾਨੀ ਕਿ ਆਪਣਾ ਯੂਥ ਡੇ, ਔਰ ਉਹਨਾਂ ਦੇ ਜਨਮ ਦਿਨ ਦੇ ਉਪਲਕਸ਼ ਦੇ ਉੱਤੇ ਇੱਕ ਸਪਤਾਹ ਸਾਰੇ ਭਾਰਤ ਦੇ ਵਿੱਚ ਪ੍ਰੋਗਰਾਮ ਹੋਣਗੇ, 12 ਤੋਂ ਲੈ ਕੇ 19 ਜਨਵਰੀ ਤੱਕ ਨੌਜਵਾਨਾਂ ਦੇ। ਉਹਨੂੰ ਆਪਾਂ ਕਹਿੰਦੇ ਆ ਯੂਥ ਵੀਕ। ਜੇ ਤੁਹਾਨੂੰ ਕੋਈ ਪੁੱਛ ਲੇ ਵੀ ਯੂਥ ਡੇ ਕਿਹੜਾ ਹੁੰਦਾ ਹੈ, ਤੇ 12 ਜਨਵਰੀ, ਤੇ ਯੂਥ ਵੀਕ ਕਿਹੜਾ ਹੁੰਦਾ ਹੈ? 12 ਜਨਵਰੀ ਤੋਂ 19 ਜਨਵਰੀ ਤੱਕ, ਠੀਕ ਹੈ। ਸੋ ਸਵਾਮੀ ਵਿਵੇਕਾਨੰਦ ਜੀ ਦਾ ਆਪਾਂ ਇਸ ਕਰਕੇ ਮਨਾਉਂਦੇ ਆ ਕਿ ਉਹਨਾਂ ਨੇ ਬੜੀ ਛੋਟੀ ਜਿਹੀ ਉਮਰ ਦੇ ਵਿੱਚ ਹੀ ਦੇਸ਼ ਵਾਸਤੇ ਬਹੁਤ ਕੁਝ ਕੀਤਾ ਸੀ। ਮਾਤਰ 39 ਸਾਲ ਔਰ 7 ਮਹੀਨੇ ਵਿੱਚ ਹੀ ਉਹਨਾਂ ਨੇ ਆਪਣਾ ਜੀਵਨ ਜਿਹੜਾ ਉਹਨਾਂ ਦਾ ਇਸ ਤਰ੍ਹਾਂ ਧਰਤੀ ਤੋਂ ਚਲੇ ਗਏ ਸੀ। 39 ਸਾਲ 7 ਮਹੀਨੇ ਉਹਨਾਂ ਨੇ ਜੀਵਨ ਬਿਤਾਇਆ ਸਿਰਫ। ਇਸ ਕਰਕੇ ਉਹਨਾਂ ਦੇ ਜਿਹੜਾ ਜਨਮ ਦਿਨ ਹੈ, ਉਹਨੂੰ ਆਪਾਂ ਯੂਥ ਡੇ ਦੇ ਵਿੱਚ ਮਨਾਉਂਦੇ ਹਾਂ। ਸਵਾਮੀ ਵਿਵੇਕਾਨੰਦ ਜੀ ਨੇ ਸਾਡੇ ਵਾਸਤੇ ਕੀ ਕੀ ਕੀਤਾ ਵਾ? ਜਿਹੜੀ ਸਾਡੇ ਦੇਸ਼ ਦੀ ਆਜ਼ਾਦੀ ਹੋਈ ਹੈ, ਜਦੋਂ ਸਵਾਮੀ ਵਿਵੇਕਾਨੰਦ ਦਾ ਜਨਮ ਦਿਨ ਹੋਇਆ ਸੀ, ਸਾਡਾ ਦੇਸ਼ ਗੁਲਾਮ ਸੀ, ਠੀਕ ਹੈ। ਦੇਸ਼ ਦੇ ਅੰਦਰ ਇੱਕ ਨਵੀਂ ਕ੍ਰਾਂਤੀ ਜਿਹੜੀ ਫੂਕੀ ਸੀ, ਉਹ ਸਵਾਮੀ ਵਿਵੇਕਾਨੰਦ ਨੇ ਕ੍ਰਾਂਤੀ ਦੀ ਲੋ ਜਾਗਰਤ ਕੀਤੀ ਸੀ। ਜਿੰਨੇ ਵੀ ਸਾਡੇ ਵੱਡੇ ਵੱਡੇ ਦੇਸ਼ ਭਗਤ ਸੀ, ਚਾਹੇ ਨੇਤਾ ਜੀ ਸੁਭਾਸ਼ ਚੰਦਰ ਬੋਸ ਸੀ, ਆਪਣੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸੀ, ਸ਼ਹੀਦ ਊਧਮ ਸਿੰਘ ਜੀ ਸੀ, ਚੰਦਰ ਸ਼ੇਖਰ ਆਜ਼ਾਦ ਸੀ, ਇਹ ਸਾਰਿਆਂ ਨੇ ਪ੍ਰੇਰਨਾ ਲਈ ਸੀ ਸਵਾਮੀ ਵਿਵੇਕਾਨੰਦ ਜੀ ਤੋਂ। ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ ਇਹਨਾਂ ਨੇ ਆਪਣੇ ਜਿਹੜੇ ਪ੍ਰਾਣ ਨੇ, ਉਹ ਦੇਸ਼ ਵਾਸਤੇ ਨਿਛਾਵਰ ਕੀਤੇ ਸੀ। ਸੋ ਆਪਾਂ ਕਹਿੰਦੇ ਹਾਂ ਕਿ ਜਿਹੜਾ ਸਾਡੇ ਦੇਸ਼ ਦੀ ਆਜ਼ਾਦੀ ਦੀ ਜਿਹੜੀ ਨੀਂਹ ਰੱਖੀ ਸੀ, ਉਹ ਸਵਾਮੀ ਵਿਵੇਕਾਨੰਦ ਨੇ ਰੱਖੀ ਸੀ। ਔਰ 1897 ਦੇ ਵਿੱਚ ਸਵਾਮੀ ਵਿਵੇਕਾਨੰਦ ਨੇ ਕਹਿ ਦਿੱਤਾ ਸੀ ਆਪਣੇ ਦੇਸ਼ ਦੇ ਲੋਕਾਂ ਨੂੰ ਕਿ ਅਗਲੇ 50 ਵਰਸ਼ ਜਿਹੜੇ ਹੈ, ਉਹ ਆਪਾਂ ਆਪਣੇ ਦੇਸ਼ ਨੂੰ ਦੇਣੇ ਹੈ। ਔਰ ਤੁਸੀਂ ਦੇਖੋ, 1897 ਤੋਂ ਬਾਅਦ 50 ਵਰਸ਼ਾਂ ਬਾਅਦ ਹੀ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਸੋ ਉਹਨਾਂ ਤੋਂ ਪ੍ਰੇਰਨਾ ਲੈ ਕੇ ਸਾਡੇ ਜਿਹੜੇ ਦੇਸ਼ ਭਗਤ ਸੀ, ਉਹਨਾਂ ਨੇ ਆਪਣੇ ਪ੍ਰਾਣ ਜਿਹੜੇ ਨੇ ਦੇਸ਼ ਦੀ ਆਜ਼ਾਦੀ ਲਈ ਨਿਛਾਵਰ ਕੀਤੇ ਸੀ। ਸਾਰੇ ਇੱਕ ਆਪਣੇ ਜੀਵਨ ਦੇ ਵਿੱਚ ਤਰੱਕੀਆਂ ਮਾਣੋ ਔਰ ਆਪਣੇ ਮਹਾਂਪੁਰਖਾਂ ਨੂੰ, ਆਪਣੇ ਇਤਿਹਾਸ ਨੂੰ ਜ਼ਰੂਰ ਯਾਦ ਰੱਖਣਾ ਹੈ, ਕਿਉਂਕਿ ਜੇ ਸਾਨੂੰ ਆਪਣਾ ਇਤਿਹਾਸ ਯਾਦ ਰਹੇਗਾ, ਉਹ ਸਾਡੇ ਲਈ ਇੱਕ ਪ੍ਰੇਰਨਾ ਹੁੰਦੀ ਹੈ, ਇੱਕ ਪ੍ਰੇਰਨਾ ਸਰੋਤ ਹੁੰਦਾ ਹੈ। ਕਹਿੰਦੇ ਜਿਹੜੇ ਸਭਿਅਤਾ ਜਿਹੜੀ ਆਪਣੇ ਲੋਕ ਆਪਣੇ ਇਤਿਹਾਸ ਨੂੰ ਭੁੱਲ ਜਾਂਦੇ ਆ ਨਾ, ਉਹਨਾਂ ਦੀ ਕੌਮ ਜਿਹੜੀ ਹੈ ਨਸ਼ਟ ਹੋ ਜਾਂਦੀ ਹੈ, ਉਹ ਆਪਣੀ ਸੱਭਿਅਤਾ ਤੋਂ ਜਿਹੜੇ ਦੂਰ ਚਲੇ ਜਾਂਦੇ ਨੇ। ਇਸ ਕਰਕੇ ਆਪਣੀ ਸੱਭਿਅਤਾ ਨੂੰ ਹਮੇਸ਼ਾ ਆਪਣੇ ਨਾਲ ਰੱਖਣਾ ਹੈ। ਸੋ ਇਸ ਕਰਕੇ ਸਾਡੇ ਕੋਲ ਜ਼ਿਆਦਾ ਟਾਈਮ ਨਹੀਂ ਹੈਗਾ। ਹੁਣ ਤੇਜ ਪ੍ਰਤਾਪ ਜੀ ਤੁਹਾਨੂੰ ਸਹੁੰ ਚੁਕਾਉਣਗੇ, ਤੁਸੀਂ ਸਹੁੰ ਵਾਸਤੇ ਖੜੇ ਹੋ।
ਅੱਜ ਸਵਾਮੀ ਵਿਵੇਕਾਨੰਦ ਜੀ ਦੇ ਜਨਮ ਦਿਨ ਨੂੰ
ਸਵਾਮੀ ਵਿਵੇਕਾਨੰਦ ਜੀ ਦੇ ਜਨਮ ਦਿਨ ਨੂੰ
ਸਮਰਪਿਤ rashtriy Yuva Divas ਮੌਕੇ
ਸਮਰਪਿਤ rashtriy Yuva Divas ਮੌਕੇ ਅਸੀਂ ਪ੍ਰਣ ਕਰਦੇ ਹਾਂ ਕਿ
ਅਸੀਂ ਪ੍ਰਣ ਕਰਦੇ ਹਾਂ ਕਿ ਅਸੀਂ ਹਮੇਸ਼ਾ ਨਸ਼ੇ ਅਤੇ ਹੋਰ ਸਮਾਜਿਕ ਕੁਰੀਤੀਆਂ ਦੇ ਵਿਰੁੱਧ
ਅਸੀਂ ਹਮੇਸ਼ਾ ਨਸ਼ੇ ਅਤੇ ਹੋਰ ਸਮਾਜਿਕ ਕੁਰੀਤੀਆਂ ਦੇ ਵਿਰੁੱਧ
ਆਵਾਜ਼ ਉਠਾਉਂਦੇ ਰਹਾਂਗੇ।
ਆਵਾਜ਼ ਉਠਾਉਂਦੇ ਰਹਾਂਗੇ।
ਅਸੀਂ ਦੇਸ਼ ਅਤੇ ਸਮਾਜ ਦੀ ਉੱਨਤੀ ਲਈ
ਅਸੀਂ ਦੇਸ਼ ਅਤੇ ਸਮਾਜ ਦੀ ਉੱਨਤੀ ਲਈ
ਹਮੇਸ਼ਾ ਕਾਰਜਸ਼ੀਲ ਰਹਾਂਗੇ।
ਹਮੇਸ਼ਾ ਕਾਰਜਸ਼ੀਲ ਰਹਾਂਗੇ।
ਬਹੁਤ ਬਹੁਤ ਧੰਨਵਾਦ।
ਭਾਰਤ ਮਾਤਾ ਕੀ ਜੈ।
ਬਹੁਤ ਹੀ ਸਤਿਕਾਰਯੋਗ ਸ਼ਿਵਰਾਜਨਪੁਰੀ ਸਰ, ਤੇਜ ਪ੍ਰਤਾਪ ਸਰ, ਜਗਦੀਪ ਸਰ, ਜਿੰਨੇ ਵੀ ਮੇਰੇ ਸਾਥੀ ਇੱਥੇ ਬੈਠੇ ਆ ਔਰ ਮੇਰੇ ਪਿਆਰੇ ਵਿਦਿਆਰਥੀਓ, ਹਰ ਸਾਲ ਅਸੀਂ ਕੌਮੀ ਯੁਵਾ ਦਿਵਸ ਤੇ ਪ੍ਰੋਗਰਾਮ ਕਰਦੇ ਆ ਤੇ ਅੱਜ ਮੈਨੂੰ ਲੱਗਣ ਡਿਆ ਸੀ ਵੀ ਐਗਜ਼ਾਮ ਹੈ ਤੇ ਸ਼ਾਇਦ ਪ੍ਰੋਗਰਾਮ ਨਾ ਕੀਤਾ ਜਾਏ, ਪਰ ਤੇਜ ਪ੍ਰਤਾਪ ਸਰ ਦੇ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਵਾ। ਮੈਂ ਚਾਹੁੰਦਾ ਇੱਕ ਜ਼ੋਰਦਾਰ ਕਲੈਪਿੰਗ ਤੇਜ ਪ੍ਰਤਾਪ ਸਰ ਨੂੰ ਕੀਤੀ ਜਾਵੇ। ਤੇ ਉਹਨਾਂ ਨੇ ਇੰਨੇ ਰੁਝੇਵਿਆਂ ਦੇ ਵਿੱਚੋਂ ਵੀ ਸਮਾਂ ਕੱਢ ਲਿਆ।
ਸ਼ੋਰਟ ਟਾਈਮ ਦੇ ਵਿੱਚ ਕੀਤਾ ਉਹਨਾਂ ਨੇ।
ਤੇ ਬਾਕੀ ਪੁਰੀ ਸਰ ਨੇ ਤੁਹਾਨੂੰ ਸਵਾਮੀ ਵਿਵੇਕਾਨੰਦ ਜੀ ਬਾਰੇ ਕਾਫੀ ਕੁਝ ਜਾਣਕਾਰੀ ਦੇ ਦਿੱਤੀ ਹੋਏਗੀ ਜਿੱਥੋਂ ਤੱਕ ਮੈਨੂੰ ਲੱਗਦਾ। ਸੋ ਮੈਂ ਇੱਕ ਹੀ ਲਾਈਨ ਜਿਹੜੀ ਮੈਂ ਉਹਨਾਂ ਦੀ ਫੋਲੋ ਕਰਦਾ ਵਾਂ, ਤੁਹਾਨੂੰ ਵੀ ਮੈਂ ਉਹੀ ਦੱਸਣ ਲੱਗਾ। ਉਹਨਾਂ ਦੀ ਇੱਕ ਲਾਈਨ ਹੈਗੀ ਹੈ, "Arise, awake and stop not until you reach your goal." ਜਿਹੜਾ ਵੀ ਤੁਸੀਂ ਟੀਚਾ ਮਿੱਥਦੇ ਹੋ, ਜਿਹੜਾ ਵੀ ਤੁਸੀਂ ਆਪਣਾ ਇੱਕ ਗੋਲ ਬਣਾਉਂਦੇ ਹੋ ਜ਼ਿੰਦਗੀ ਦਾ, ਸ਼ਾਰਟ ਟਰਮ ਗੋਲ ਵੀ ਹੁੰਦੇ ਆ, ਲੌਂਗ ਟਰਮ ਗੋਲ ਵੀ ਹੁੰਦੇ ਆ, ਉਹਦੇ ਲਈ ਖੜੇ ਹੋਵੋ, ਐਫਰਟਸ ਕਰੋ। ਕਿੰਨੀ ਦੇਰ ਕਰੋ? ਜਿੰਨੀ ਦੇਰ ਉਹ ਗੋਲ ਜਿਹੜਾ ਵਾ ਉਹ ਅਚੀਵ ਨਹੀਂ ਹੁੰਦਾ। ਸੋ ਇਹ ਇੱਕ ਹੀ ਲਾਈਨ ਉਹਨਾਂ ਦੀ, ਮੇਰੇ ਖਿਆਲ ਵੀ ਜਿੰਨੀਆਂ ਉਹਨਾਂ ਦੀਆਂ ਸਿੱਖਿਆਵਾਂ ਹੈਗਾ ਉਹਦਾ ਇਹ ਸਾਰ ਹੈ, ਔਰ ਇਹਨੂੰ ਹੀ ਜੇ ਅਸੀਂ ਫੋਲੋ ਕਰੀਏ ਤੇ ਆਪਣੀ ਲਾਈਫ ਦੇ ਵਿੱਚ ਅਸੀਂ ਹਰ ਜਿਹੜੀ ਚੀਜ਼ ਹੈ, ਹਰ ਗੋਲ ਆਪਣਾ ਜਿਹੜਾ ਵਾ ਉਹਨੂੰ ਅਚੀਵ ਕਰ ਸਕਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਮੌਕਾ ਲੱਗੇਗਾ ਤੇ ਫਿਰ ਸਰ ਡਿਟੇਲ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ। So thank you so much.
Like ਅਤੇ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕੋਨ ਦਾ ਬਟਨ ਦਬਾਉਂਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।